ਪ੍ਰਧਾਨ ਜੀ, ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਕੀ ਏਜੰਡਾ ਨੂੰ ਲੈ ਕੇ?
ਅੱਜ ਅਜ਼ਾਦ ਪ੍ਰੈੱਸ ਕਲੱਬ ਦੀ ਮੀਟਿੰਗ ਹੋਈ, ਜਿਹਦੇ ਵਿੱਚ ਸਮੂਹ ਅਹੁਦੇਦਾਰਾਂ ਦੀ ਚੋਣ ਕੀਤੀ ਗਈ। ਪਿਛਲੇ ਹਫਤੇ ਇੱਕ ਖਾਸ ਮੀਟਿੰਗ ਦੇ ਵਿੱਚ ਇਹਦੀ ਜਨਰਲ ਬਾਡੀ ਨੂੰ ਭੰਗ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਦੇ ਦਿਨ ਦੀ ਮੀਟਿੰਗ ਰੱਖੀ ਗਈ ਸੀ ਨਵੀਂ ਚੋਣ ਵਾਸਤੇ, ਤਾਂ ਉਹ ਚੋਣ ਅੱਜ ਨੇਪਰੇ ਚਾੜ੍ਹੀ ਗਈ ਹੈ ਜੀ।
ਕੀ ਏਜੰਡੇ ਹੋਣਗੇ, ਜਿਵੇਂ ਮੰਨ ਲਓ ਪੱਤਰਕਾਰਾਂ ਦੀ ਕੋਈ ਭੀੜ ਪੈਂਦੀ ਹੈ ਕਲੱਬ ਵੱਲੋਂ?
ਜਿਹੜਾ ਕਲੱਬ ਦਾ ਗਠਨ ਹੈ, ਉਹ ਇਸ ਮਕਸਦ ਨਾਲ ਕੀਤਾ ਗਿਆ ਹੈ ਕਿ ਜੋ ਇਸ ਕਲੱਬ ਦੇ ਨਾਲ ਜੁੜੇ ਹੋਏ ਪੱਤਰਕਾਰ ਨੇ, ਉਹਨਾਂ ਦਾ ਇੱਕ ਪਰਿਵਾਰ ਹੈ, ਜਿਹਦੇ ਵਿੱਚ ਕਰੀਬ ਤੀਹ ਦੇ ਨੇੜੇ ਪੱਤਰਕਾਰ ਸ਼ਾਮਲ ਹੈ। ਪਰਮਾਤਮਾ ਨਾ ਕਰੇ ਕਿਸੇ ਪੱਤਰਕਾਰ ਦੇ ਉੱਤੇ ਕੋਈ ਵਿਪਤਾ ਪੈਂਦੀ ਹੈ ਜਾਂ ਕਿਸੇ ਨਾਲ ਉਹਦਾ ਕੋਈ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ, ਤਾਂ ਉਹਨੂੰ ਪੁਲਿਸ ਪ੍ਰਸ਼ਾਸਨ ਦਾ ਸਾਹਮਣਾ ਕਰਨਾ ਪੈਂਦਾ ਹੈ ਜਾਂ ਕਿਸੇ ਹੋਰ ਤਾਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਉਹਨੂੰ ਸਪੋਰਟ ਦੇਣ ਲਈ ਆਪਦੇ ਪੱਤਰਕਾਰ ਨੂੰ ਇਸ ਕਲੱਬ ਦੀ ਜਿਹੜੀ ਹੈ ਉਹ ਗਠਨ ਕੀਤਾ ਗਿਆ।
ਇੱਕ ਪ੍ਰਧਾਨ ਜੀ, ਸ਼ਹਿਰ 'ਚ ਕਲੱਬ ਹੋਰ ਵੀ ਬਣੇ ਗਏ, ਤੁਹਾਡੇ ਕਲੱਬ ਦਾ ਕੀ ਜਿਹੜਾ ਅ, ਵੱਖਰਾ ਜਿਹੜਾ ਰੂਲ ਵਗੈਰਾ ਹੋਊਗਾ?
ਅ, ਦੂਸਰੇ ਕਲੱਬਾਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਪਰ ਸਾਡਾ ਜਿਹੜਾ ਕਲੱਬ ਹੈ ਉਹ ਇਮਾਨਦਾਰੀ ਤੇ ਤੇ ਕਹਿਣੀ ਕਰਨੀ ਦੀ ਪੂਰੀ ਜਿਹੜਾ ਸਿਧਾਂਤ ਹੈ ਉਹਦੇ ਤੇ ਕੰਮ ਕਰਦਾ। ਸਿਰਫ ਮੀਟਿੰਗਾਂ ਕਰਨ ਲਈ ਜਾਂ ਫੋਕੀ ਵਾਹ ਵਾਹ ਖੱਟਣ ਲਈ ਇਹ ਕਲੱਬ ਨਹੀਂ ਬਣਾਇਆ ਗਿਆ। ਅਸੀਂ ਪਹਿਲਾਂ ਵੀ ਕੰਮ ਕਰਕੇ ਵਿਖਾਏ ਹੈ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਵੀ ਕਰਕੇ ਵਿਖਾਵਾਂਗੇ।
ਜਿਵੇਂ ਪੱਤਰਕਾਰ ਭਾਈਚਾਰਾ ਜਾਂ ਕੋਈ ਹੋਰ ਸਮਾਜ ਸੇਵੀ ਲੋਕ ਵੀ ਨਾਲ ਜੁੜਨਾ ਚਾਹੁੰਦੇ ਤੇ ਜੁੜ ਸਕਦੇ ਆ, ਜਾਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਇਹ ਫਿਲਹਾਲ ਇਹ ਪਲੇਟਫਾਰਮ ਸਿਰਫ ਪੱਤਰਕਾਰਾਂ ਲਈ ਹੈ। ਆਮ ਲੋਕਾਂ ਦਾ ਅਹ, ਨੂੰ ਸਪੋਰਟ ਕਰਨ ਵਾਸਤੇ ਸਾਧਨਾਂ ਦੀ ਲੋੜ ਹੁੰਦੀ ਹੈ, ਉਹ ਅਜੇ ਸਾਧਨ ਕਲੱਬ ਦੇ ਕੋਲ ਨਹੀਂ ਹੈ। ਫਿਲਹਾਲ ਜਿਹੜਾ ਫੋਕਸ ਹੈ ਉਹ ਸਿਰਫ ਪੱਤਰਕਾਰ ਵੀਰਾਂ ਤੇ ਕੀਤਾ ਜਾਊਗਾ। ਇਹਦਾ ਜਿਹੜਾ ਕੋਈ ਵੀ ਸੰਸਥਾ ਬਣਦੀ ਹੈ, ਉਹਦੇ ਪ੍ਰਚਾਰ ਪ੍ਰਚਾਰ ਪ੍ਰਸਾਰ ਲਈ ਯਤਨ ਕਰਨੇ ਜ਼ਰੂਰੀ ਹੁੰਦੇ ਆ ਤੇ ਅੱਜ ਇਹ ਜ਼ਿਲ੍ਹਾ ਸ੍ਰੀ muktsar ਸਾਹਿਬ ਦੀ ਧਰਤੀ ਤੋਂ ਸ਼ੁਰੂ ਕੀਤਾ ਗਿਆ ਹੈ ਔਰ ਆਉਂਦੇ ਸਮੇਂ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਇਹਨੂੰ ਸਾਰੇ ਪੰਜਾਬ ਵਿੱਚ ਇਹਦੀਆਂ ਇਕਾਈਆਂ ਸਥਾਪਿਤ ਕੀਤੀਆਂ ਜਾਣਗੀਆਂ ਔਰ ਇੱਕ ਬਹੁਤ ਵੱਡੀ ਯੂਨਿਟੀ ਦੇ ਰੂਪ ਦੇ ਵਿੱਚ ਇਹ ਕੰਮ ਕਰੇਗਾ।
ਪ੍ਰਧਾਨ ਜੀ, ਕਿੰਨੇ ਸਮੇਂ ਤੋਂ ਜਿਹੜਾ ਕਲੱਬ ਚੱਲ ਰਿਹਾ ਹੈ?
ਇਹ ਪਿਛਲੇ ਅੱਠ ਸਾਲ ਤੋਂ ਸ੍ਰੀ muktsar ਸਾਹਿਬ ਦੀ ਧਰਤੀ ਤੇ ਕੰਮ ਕਰ ਰਿਹਾ ਹੈ ਔਰ ਅੱਜ ਤੀਕ ਦੀ ਬੜੀ ਸੋਹਣੀ ਕਾਰਗੁਜ਼ਾਰੀ ਇਹਦੀ। ਅਹ ਬੜੇ ਵੱਡੇ ਵੱਡੇ ਕੰਮ ਅਸੀਂ ਪ੍ਰਸ਼ਾਸਨ ਤੋਂ ਅਹ ਪ- ਅਹ ਇਸ ਲੋਗੋ ਰਾਹੀਂ ਲਏ ਹੈ ਤੇ ਉਮੀਦ ਕਰਦੇ ਹਾਂ ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਵੀ ਅੱਗੇ ਤੋਂ ਵੀ ਆਪਾਂ ਇਸੇ ਤਰ੍ਹਾਂ ਹੀ ਸਫਲ ਹੁੰਦੇ ਰਵਾਂਗੇ। ਯੋਗ ਸਮਝੇ ਜਾਣ ਵਾਲੇ ਵਿਅਕਤੀਆਂ ਨੂੰ ਖਾਸ ਅਹੁਦੇ ਦਿੱਤੇ ਗਏ ਹੈ, ਜਿਵੇਂ ਮੀ ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ, ਖਜ਼ਾਨਚੀ, ਜਨਰਲ ਸੈਕਟਰੀ, ਜਿਹੜੇ ਸਲਾਹਕਾਰ, press ਸਕੱਤਰ ਆਦਿ ਜਿਹੜੇ ਜਿਹੜੇ ਅਹੁਦੇ ਉਹਨਾਂ ਨੂੰ ਤਕਸੀਮ ਕੀਤੇ ਗਏ।
Delhi crime national news, ਨਜ਼ਰ ਸਭ ਪਰ।